ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਮੇਰੇ ਇਸ YouTube channel ਤੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ। ਕਹਾਣੀ ਇੱਕ ਕਿਸਾਨ ਦੀ। ਕਿਸਾਨ ਪਰਿਵਾਰ, ਦੋਨੋਂ ਪਤੀ ਪਤਨੀ ਇੱਕ ਪਿੰਡ ਵਿੱਚ ਰਹਿੰਦੇ ਆ ਤੇ ਉਹਨਾਂ ਦੇ ਘਰ ਕੋਈ ਔਲਾਦ ਨਹੀਂ। ਕਾਫੀ ਸਮਾਂ ਬੀਤ ਜਾਂਦਾ ਵਿਆਹ ਨੂੰ ਤੇ ਉਦੋਂ ਬਾਅਦ ਕਿਸਾਨ ਥੋੜਾ ਉਦਾਸ ਰਹਿਣਾ ਸ਼ੁਰੂ ਕਰ ਦਿੰਦਾ ਤੇ ਉਹ ਕਈ ਵੈਦਾਂ ਤੋਂ ਦਵਾਈ ਵੀ ਲੈਂਦੇ ਆ ਤੇ ਕਈ ਥਾਵਾਂ ਤੇ ਮੰਨਤਾਂ ਵੀ ਮੰਨਣ ਜਾਂਦੇ ਆ। ਸੋਚਦੇ ਆ ਕਿ ਸਾਡੇ ਘਰ ਵਿੱਚ ਔਲਾਦ ਹੋਵੇ, ਰੌਣਕ ਲੱਗੇ, ਕਿਸੇ ਤਰ੍ਹਾਂ ਦੀ ਹੋਵੇ, ਧੀ ਹੋਵੇ ਜਾਂ ਪੁੱਤ ਹੋਵੇ। ਤਾਂ ਥੋੜੇ ਸਮੇਂ ਦੇ ਬਾਅਦ ਉਹਨਾਂ ਦੀ ਕਿਤੇ ਨਾ ਕਿਤੇ ਮੰਨਤ ਪੂਰੀ ਹੁੰਦੀ ਆ ਤੇ ਉਹਨਾਂ ਦੇ ਘਰ ਇੱਕ ਸਪੁੱਤਰ ਜਨਮ ਲੈਂਦਾ। ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾਂਦੀ ਆ, ਬਹੁਤ ਜ਼ਿਆਦਾ ਪਤੀ ਪਤਨੀ ਖੁਸ਼ ਹੁੰਦੇ ਆ ਕਿ ਪ੍ਰਮਾਤਮਾ ਨੇ ਸਾਡੀ ਬਹੁਤ ਸੋਹਣੀ ਸੁਣ ਲਈ। ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ, ਥੋੜੇ ਸਾਲਾਂ ਬਾਅਦ ਪਤਾ ਲੱਗਦਾ ਹੈ ਕਿ ਉਹ ਬੱਚਾ ਥੋੜਾ ਆਮ ਬੱਚਿਆਂ ਦੇ ਨਾਲੋਂ ਮੰਦ ਬੁੱਧੀ ਆ। ਉਹਦਾ ਜਿਹੜਾ ਦਿਮਾਗ ਆ ਬਹੁਤਾ ਤੇਜ਼ ਨਹੀਂ ਆ, ਉਹ ਚੁ ਬਹੁਤ ਚੁਸਤ ਚਲਾਕ ਨਹੀਂ ਆ। ਲੇਕਿਨ ਕਿਸਾਨ ਉਹਨੂੰ ਖੇਤਾਂ ਵਿੱਚ ਹਲ ਵਾਹੁਣ ਲਈ ਨਾਲ ਲੈ ਕੇ ਜਾਂਦਾ, ਉਹਦੀ ਮਾਂ ਸਾਰਾ ਦਿਨ ਉਹਦੇ ਨਾਲ ਉਹ ਗੱਲਾਂ ਕਰਦੀ ਆ। ਉਹ ਕੋਸ਼ਿਸ਼ ਕਰਦੇ ਰਹਿੰਦੇ ਆ ਕਿ ਸਾਡਾ ਬੱਚਾ ਨਾ ਕਿਤੇ ਨਾ ਕਿਤੇ ਆਮ ਬੱਚਿਆਂ ਵਾਂਗੂ ਚੁਸਤ ਚਲਾਕ ਹੋ ਜਾਵੇ, ਲੇਕਿਨ ਉਹ ਬੱਚਾ ਜਿਵੇਂ ਪੈਦਾ ਹੁੰਦਾ ਉਸੇ ਤਰ੍ਹਾਂ ਹੀ ਸਿੱਧਾ ਪੱਧਰਾ ਹੀ ਰਹਿੰਦਾ। ਹੁਣ ਘੜੀਆਂ ਬੀਤਦੀਆਂ ਜਾਂਦੀਆਂ ਤੇ ਉਹ ਜਿਹੜਾ ਲੜਕਾ ਹੈ ਉਹ ਜਵਾਨ ਹੋ ਜਾਂਦਾ ਤੇ ਕਿਸਾਨ ਤੇ ਕਿਸਾਨ ਦੀ ਪਤਨੀ ਬਜ਼ੁਰਗ ਹੋ ਜਾਂਦੇ ਆ। ਉਹ ਸੋਚਦੇ ਆ ਕਿ ਕਿਉਂ ਨਾ ਅਸੀਂ ਆਪਣੇ ਸਪੁੱਤਰ ਦਾ ਵਿਆਹ ਕਰੀਏ, ਜੇ ਬਹੁਤਾ ਨਹੀਂ ਤਾਂ ਚਲੋ ਕੋਈ ਗਰੀਬ ਘਰ ਦੀ ਲੜਕੀ ਮਿਲ ਜਾਵੇ ਜਿਸ ਨਾਲ ਸਾਡੇ ਘਰ ਦਾ ਜਿਹੜਾ ਚਿਰਾਗ ਆ ਉਹ ਜਗਦਾ ਰਹਿ ਜਾਵੇ, ਸਾਡੇ ਘਰ ਦੀ ਪੀੜ੍ਹੀ ਅੱਗੇ ਤੁਰ ਪਵੇ। ਉਹ ਬਹੁਤ ਨਾਈਆਂ ਨੂੰ ਸੁਨੇਹੇ ਭੇਜਦੇ ਆ ਜਿਹੜੇ ਰਿਸ਼ਤੇ ਕਰਾਉਂਦੇ ਆ ਕਿ ਭਾਈ ਸਾਡੇ ਲੜਕੇ ਵਾਸਤੇ ਕੋਈ ਰਿਸ਼ਤਾ ਕਰਾਓ। ਤਾਂ ਜਿਹੜੇ ਨਾਈ ਹੁੰਦੇ ਆ ਉਹ ਕਿਸਾਨ ਨੂੰ ਨਾ ਪੁੱਛਣ ਆਉਂਦੇ ਆ ਘਰ ਵੀ ਤੁਹਾਨੂੰ ਕਿਵੇਂ ਦੀ ਕੁੜੀ ਚਾਹੀਦੀ ਆ, ਕੀ ਲੈਣ ਦੇਣ ਚਾਹੀਦਾ। ਤਾਂ ਕਿਸਾਨ ਇੱਕ ਗੱਲ ਕਹਿੰਦਾ ਕਿ ਮੈਨੂੰ ਕੋਈ ਦਹੇਜ ਨਹੀਂ ਚਾਹੀਦਾ, ਮੈਨੂੰ ਕੁੜੀ ਸੋਹਣੀ ਸੁਨੱਖੀ ਨਹੀਂ ਚਾਹੀਦੀ, ਜਿਹੜੀ ਕੁੜੀ ਸਾਡੀ ਨੂੰਹ ਬਣ ਕੇ ਆਵੇਗੀ ਬਸ ਇੱਕ ਉਹ ਸਮਝਦਾਰ ਸਿਆਣੀ ਹੋਵੇ ਤੇ ਇੱਕ ਥੋੜੀ ਜਿਹੀ ਚੁਸਤ ਹੋਵੇ। ਤਾਂ ਜਿਹੜੇ ਨਾਈ ਹੁੰਦੇ ਆ ਉਹ ਹੈਰਾਨ ਹੋ ਜਾਂਦੇ ਆ ਵੀ ਲੋਕ ਤਾਂ ਕਹਿੰਦੇ ਆ ਕਿ ਕੁੜੀ ਚੁਸਤ ਨਾ ਹੋਵੇ, ਵੀ ਸਿੱਧੀਆਂ ਸਾਦੀਆਂ ਭੋਲੀਆਂ ਕੁੜੀਆਂ ਸਿਆਣੀਆਂ ਹੁੰਦੀਆਂ, ਲੇਕਿਨ ਕੀ ਗੱਲ ਆ ਵੀ ਤੂੰ ਐਂ ਕਿਉਂ ਕਹਿੰਦਾ ਵੀ ਕੁੜੀ ਚੁਸਤ ਹੋਵੇ। ਤਾਂ ਉਹ ਕਿਸਾਨ ਚੁੱਪ ਹੋ ਜਾਂਦਾ ਤੇ ਉਹ ਕਹਿੰਦਾ ਕਿ ਬਸ ਮੈਨੂੰ ਨਾ ਪੂਰੀ ਚੁਸਤ ਚਲਾਕ ਸਾਡੇ ਘਰ ਆਉਣ ਵਾਲੀ ਨੂੰਹ ਚਾਹੀਦੀ ਆ। ਉਹ ਕਹਿੰਦੇ ਠੀਕ ਆ। ਉਹ ਏਰੀਏ 'ਚ ਨਿਗਾਹ ਮਾਰਦੇ ਆਸੇ-ਪਾਸੇ ਰਿਸ਼ਤੇ ਦੀ ਭਾਲ ਵਿੱਚ ਤੇ ਥੋੜੇ ਦਿਨਾਂ ਬਾਅਦ ਫਿਰ ਕਿਸਾਨ ਦੇ ਕੋਲ ਆਉਂਦੇ ਆ ਤੇ ਉਹ ਆ ਕੇ ਕਹਿੰਦੇ ਆ ਨਾ ਕਿ ਇੱਕ ਪਿੰਡ ਵਿੱਚ ਇੱਕ ਜ਼ਿਮੀਂਦਾਰ ਕਿਸਾਨ ਹੀ ਆ ਤੇ ਉਹਦੀਆਂ ਚਾਰ ਬੇਟੀਆਂ, ਚਾਰਾਂ ਦੇ ਵਿੱਚੋਂ ਜਿਹੜੀ ਦੂਜੇ ਨੰਬਰ ਵਾਲੀ ਬੇਟੀ ਆ ਨਾ ਉਹ ਬਹੁਤ ਤੇਜ਼ ਤਰਾਰ ਆ ਤੇ ਉਹ ਸਾਰੇ ਖਾਨਦਾਨ ਵਿੱਚ ਉਹਦੀਆਂ ਐਂ ਗੱਲਾਂ ਫੈਲੀਆਂ ਹੋਈਆਂ ਕਿ ਇਹ ਲੜਕੀ ਆ ਨਾ ਜਿਹੜੀ ਇਹ ਵੱਖਰੀ ਆ ਬਾਕੀ ਸਾਰੀਆਂ ਤੋਂ।
ਤਾਂ ਕਿਸਾਨ ਉਹਨਾਂ ਨੂੰ ਕਹਿੰਦਾ ਕਿ ਕੀ ਉਹ ਆਪਣੇ ਘਰ ਰਿਸ਼ਤਾ ਕਰ ਦੇਣਗੇ? ਉਹ ਕਹਿੰਦੇ ਕਿ ਹਾਂ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਕਰਨ ਨੂੰ ਕੀ ਗੱਲ ਆ। ਤਾਂ ਕਿਸਾਨ ਨਾਈ ਨੂੰ ਕਹਿੰਦਾ ਕਿ ਜਿਹੜਾ ਵੀ ਤੇਰਾ ਬਣਦਾ ਹੱਕ ਆ, ਮੈਂ ਤੈਨੂੰ ਦੁੱਗਣਾ ਦਊਂਗਾ, ਲੇਕਿਨ ਅਜਿਹੀ ਚੁਸਤ ਚਲਾਕ ਕੁੜੀ ਦਾ ਮੇਰੇ ਬੱਚੇ ਲਈ ਰਿਸ਼ਤਾ ਦੱਸ। ਤਾਂ ਨਾਈ ਉਹਨਾਂ ਦੇ ਕੋਲ ਜਾਂਦਾ, ਕੁੜੀ ਵਾਲਿਆਂ ਦੇ, ਉੱਥੇ ਗੱਲਬਾਤ ਕਰਦਾ ਅਤੇ ਗੱਲਬਾਤ ਕਰਨ ਤੋਂ ਬਾਅਦ ਘਰ ਵਿਖਾਉਣ ਲਈ ਲੈ ਕੇ ਆਉਂਦਾ। ਅਤੇ ਮੁੰਡਾ ਜੋ ਕਿ ਵੇਖਣ ਨੂੰ ਵਧੀ ਵਧੀਆ ਹੁੰਦਾ ਨਾ, ਪਰ ਉਹ ਕੰਮ ਧੰਦਾ ਵੀ ਕਰਦਾ, ਪਰ ਬਹੁਤਾ ਜ਼ਿਆਦਾ ਚੁਸਤ ਚਲਾਕ ਨਹੀਂ ਹੁੰਦਾ। ਤਾਂ ਉਹ ਕੁੜੀ ਵਾਲੇ ਦੇਖ ਜਾਂਦੇ ਆ, ਚਲੋ ਵਧੀਆ ਰਿਸ਼ਤਾ ਹੋ ਜਾਂਦਾ। ਅਤੇ ਹੁਣ ਜਿਹੜੀ ਉਹ ਕੁੜੀ ਆ ਨਾ, ਉਹ ਕਿਸਾਨ ਦੇ ਘਰ ਨੂੰਹ ਬਣ ਕੇ ਆ ਜਾਂਦੀ ਆ। ਉਹ ਤਾਂ ਪਹਿਲਾਂ ਹੀ ਬਹੁਤ ਚੁਸਤ ਚਲਾਕ ਆ। ਕਿਸਾਨ ਵੀ ਚਾਹੁੰਦਾ ਹੈ ਕਿ ਜਿਹੜੀ ਸਾਡੀ ਨੂੰਹ ਹੋਵੇ ਉਹ ਚੁਸਤ ਚਲਾਕ ਹੋਵੇ, ਲੇਕਿਨ ਉਹ ਕੁੜੀ ਤਾਂ ਬਹੁਤ ਜ਼ਿਆਦਾ ਤੇਜ਼ ਆ ਨਾ। ਉਹ ਬੱਚੀ ਆ ਜਿਹੜੀ ਉਹਨਾਂ ਤਿੰਨ ਚਾਰਾਂ ਭੈਣਾਂ ਵਿੱਚੋਂ ਇਕਲੌਤੀ ਸੀ ਜਿਹੜੀ ਪੜ੍ਹਨ ਸਿੱਖਿਆ ਲੈਣ ਲਈ ਜਾਂਦੀ ਸੀ। ਸਿਰਫ ਉਹ ਇਕੱਲੀ ਕੁੜੀ ਪੜ੍ਹੀ ਸੀ ਉਹਨਾਂ ਚਾਰਾਂ ਭੈਣਾਂ 'ਚੋਂ। ਅਤੇ ਜਦੋਂ ਵਿਆਹ ਹੋ ਜਾਂਦਾ, ਥੋੜ੍ਹੇ ਸਮੇਂ ਬਾਅਦ ਜਿਹੜਾ ਕਿਸਾਨ ਹੁੰਦਾ ਉਹ ਕਹਿੰਦਾ ਹੈ ਕਿ ਮੈਂ ਜਿਹੜੇ ਕੰਮ ਵਾਸਤੇ ਰਿਸ਼ਤਾ ਲਿਆ ਸੀ, ਕਿ ਕੀ ਅੱਜ ਮੈਂ ਇਹ ਬੱਚੀ ਨੂੰ ਪਰਖ ਕੇ ਨਾ ਵੇਖਾਂ ਕਿ ਇਹ ਵਾਕਈ ਇਹਦਾ ਦਿਮਾਗ ਹੈਗਾ, ਇਹ ਚੁਸਤ ਹੈਗੀ ਆ। ਤਾਂ ਉਹ ਜਿਹੜੀ ਨੂੰਹ ਹੁੰਦੀ ਆ, ਉਹ ਇੱਕ ਦਿਨ ਨਾ ਪਾਣੀ ਲੈਣ ਜਾਂਦੀ ਆ, ਬਾਹਰੋਂ ਖੂਹ ਤੋਂ ਪਾਣੀ ਭਰਨ ਲਈ ਜਾਂਦੀ ਆ। ਤਾਂ ਉਹ ਖੂਹ ਤੋਂ ਘੜਾ ਪਾਣੀ ਦਾ ਭਰ ਲਿਆਉਂਦੀ ਆ ਅਤੇ ਜਦੋਂ ਉਹ ਘਰੇ ਆਉਣ ਲੱਗਦੀ ਆ ਅਤੇ ਉਦੋਂ ਦੇਹਲੀ ਦੇ ਅੱਗੇ ਦਰਾਂ ਦੇ ਮੂਹਰੇ ਗੇਟ 'ਤੇ ਜਿਹੜਾ ਕਿਸਾਨ ਆ ਨਾ, ਉਹ ਬਹਿ ਜਾਂਦਾ ਅਤੇ ਉਹ ਆਪਦੀ ਨੂੰਹ ਨੂੰ ਕਹਿੰਦਾ ਕਿ ਧੀਏ, ਮੈਂ ਤੈਨੂੰ ਇੱਕ ਸਵਾਲ, ਇੱਕ ਬੁਝਾਰਤ ਪਾਉਣੀ ਆ, ਤੂੰ ਇਹ ਬੁਝਾਰਤ ਦਾ ਮੈਨੂੰ ਜਵਾਬ ਦੇਣਾ। ਅਗਰ ਤੂੰ ਬੁਝਾਰਤ ਦਾ ਜਵਾਬ ਦਿੱਤਾ ਤਾਂ ਤੂੰ ਇਹ ਦੇਹਲੀ ਪਾਰ ਕਰੇਂਗੀ, ਨਹੀਂ ਤਾਂ ਨਹੀਂ ਕਰੇਂਗੀ। ਤਾਂ ਉਹ ਕਹਿੰਦੀ ਕਿ, ਕਿਉਂਕਿ ਉਹ ਬੱਚੀ ਪਹਿਲਾਂ ਹੀ ਚੁਸਤ ਹੁੰਦੀ ਆ, ਉਹ ਕਹਿੰਦੀ ਹਾਂਜੀ ਪਿਤਾ ਜੀ, ਮੈਂ ਤੁਹਾਡੀ ਗੱਲ ਦਾ ਜਵਾਬ ਜ਼ਰੂਰ ਦਊਂਗੀ ਬੁਝਾਰਤ ਦਾ, ਤੁਸੀਂ ਮੈਨੂੰ ਬੁਝਾਰਤ ਪਾਓ। ਤਾਂ ਕਿਸਾਨ ਕਹਿੰਦਾ ਕਿ ਅੱਜ ਇਹ ਮੌਕਾ ਮਿਲਿਆ ਹੈ ਨਾ ਇਹ ਬੱਚੀ ਨੂੰ ਪਰਖਣ ਦਾ। ਤਾਂ ਉਹਨੇ ਜਿਹੜੀ ਕਿਸਾਨ ਨੇ ਆ ਬੁਝਾਰਤ ਪਾਉਣੀ ਸ਼ੁਰੂ ਕੀਤੀ। ਉਹ ਬੁਝਾਰਤ ਕੀ ਪਾਉਂਦਾ, ਆਪਾਂ ਸੁਣਦੇ ਹਾਂ ਕਿ ਕਹਿੰਦਾ ਕਿ ਬਿਨਾਂ ਚਾਂਦੀ ਦੇ ਗਹਿਣੇ ਸ਼ਿੰਗਾਰ ਵਿੱਚ ਪਾਣੀ ਭਰ ਲਿਆ, ਬਿਨਾਂ ਚਾਂਦੀ ਦੇ ਗਹਿਣੇ ਸ਼ਿੰਗਾਰ ਵਿੱਚ ਪਾਣੀ ਭਰ ਲਿਆ, ਸੁਣੋ ਉਹ ਚਤਰ ਨਾਰ, ਪਤੀ ਦੀ ਕਸਮ ਤੈਨੂੰ ਪਹਿਲਾਂ ਦੇ ਜਵਾਬ, ਫੇਰ ਕਰੋ ਦਿੱਲੀ ਪਾਰ। ਜਿਹੜੀ ਉਹ ਮੁਟਿਆਰ ਆ, ਉਹ ਨੂੰਹ ਆ, ਉਹ ਹੈਰਾਨ ਹੋ ਜਾਂਦੀ ਆ, ਸੋਚੀਂ ਪੈ ਜਾਂਦੀ ਆ ਕਿ ਇਹ ਕਿਹੋ ਜਿਹੀ ਬੁਝਾਰਤ ਆ ਜਿਹਦੇ ਵਿੱਚ ਪਤੀ ਦੀ ਕਸਮ ਪਾਤੀ ਮੈਨੂੰ ਪਿਤਾ ਜੀ ਨੇ, ਲੇਕਿਨ ਇਹਦਾ ਜਵਾਬ ਮੈਨੂੰ ਦੇਣਾ ਪਊਗਾ। ਉਹ ਸੋਚਣ ਲੱਗਦੀ ਆ। ਕਾਫੀ ਸਮਾਂ ਸੋਚਣ ਤੋਂ ਬਾਅਦ ਉਹ ਇੱਕ ਮੁੱਦੇ 'ਤੇ ਪਹੁੰਚਦੀ ਆ ਅਤੇ ਉਹ ਆਪਦੇ ਸਹੁਰੇ ਨੂੰ ਕਹਿੰਦੀ ਆ ਕਿ ਪਿਤਾ ਜੀ, ਇਹ ਬੁਝਾਰਤ ਦਾ ਜਵਾਬ ਵੀ ਮੈਂ ਤੁਹਾਨੂੰ ਬੁਝਾਰਤ ਵਿੱਚ ਹੀ ਦੇਵਾਂਗੀ, ਅਗਰ ਤੁਹਾਡੇ ਵਿੱਚ ਸੋਚਣ ਸ਼ਕਤੀ ਹੈ ਤਾਂ ਤੁਸੀਂ ਇਹਦਾ ਉੱਤਰ ਆ ਜਿਹੜਾ ਉਹ ਸਮਝ ਜਾਣਾ। ਸਹੁਰਾ ਕਹਿੰਦਾ ਠੀਕ ਆ ਜੀ, ਮੈਂ ਤਾਂ ਸਮਝ ਜੂੰਗਾ। ਤਾਂ ਅੱਗੋਂ ਜਵਾਬ ਦਿੰਦੀ ਆ ਕਿ ਪਾ ਪਾਣੀ ਵਿੱਚ ਹੀ ਜਨਮੀ ਤੇ ਪਾਣੀ ਵਿੱਚ ਹੀ ਗਲੀ ਜਾਵੇ ਅਤੇ ਜਲਦੀ ਅੱਗੇ ਜਲਦੀ ਅੱਗ ਤੇ ਰੱਖ ਦਈਏ ਤਾਂ ਅਮਰ ਹੋ ਜਾਵੇ। ਤਾਂ ਜਦੋਂ ਉਹ ਨੂੰਹ ਇਹ ਜਵਾਬ ਦਿੰਦੀ ਆ ਤੇ ਸਹੁਰਾ ਖੁਸ਼ ਹੋ ਜਾਂਦਾ ਕਿ ਵਾਕਈ ਇਹ ਜਵਾਬ ਤਾਂ ਬਿਲਕੁਲ ਸਹੀ ਦਿੱਤਾ। ਤਾਂ ਉਹ ਬਹੁਤ ਖੁਸ਼ ਹੁੰਦਾ ਤੇ ਖੁਸ਼ ਹੋ ਕੇ ਕਹਿੰਦਾ ਕਿ ਵਾਹ ਧੀਏ, ਮੈਂ ਇਹੋ ਜਿਹੀ ਨੂੰਹ ਚਾਹੁੰਦਾ ਸੀਗਾ ਕਿ ਤੂੰ ਜੋ ਵੀ ਮੈਂ ਸੋਚਿਆ ਸੀ ਕਿ ਮੇਰੀ ਨੂੰਹ ਆ ਜਿਹੜੀ ਇਹੋ ਜਿਹੀ ਆਵੇ ਜਿਹੋ ਜਿਹੀ ਮੈਂ ਸੋਚਦਾ ਸੀ, ਤੂੰ ਉਸ ਤੋਂ ਕਿਤੇ ਜ਼ਿਆਦਾ ਉੱਤੇ ਚੁਸਤ, ਚਲਾਕ, ਸਮਝਦਾਰ ਤੇ ਹੁਸ਼ਿਆਰ ਹੈ। ਤਾਂ ਫਿਰ ਅੱਗੋਂ ਇੱਕ ਹੋਰ ਬੁਝਾਰਤ ਆ ਜਿਹੜੀ, ਉਹ ਕਹਿੰਦਾ ਕਿ ਇੱਕ ਬੁਝਾਰਤ ਮੈਂ ਤੈਨੂੰ ਹੋਰ ਪਾਉਣੀ ਆ। ਉਹ ਕਹਿੰਦੀ ਠੀਕ ਆ। ਤਾਂ ਹੁਣ ਜਿਹੜੀ ਪਹਿਲਾਂ ਵਾਲੀ ਬੁਝਾਰਤ ਸੀ, ਇਹਦਾ ਆਪਾਂ ਮਤਲਬ ਸਮਝਦੇ ਹਾਂ ਕਿ ਕੀ ਸੀਗਾ। ਬਿਨਾਂ ਚਾਂਦੀ ਦੇ ਗਹਿਣੇ ਸ਼ਿੰਗਾਰ ਵਿੱਚ ਪਾਣੀ ਭਰ ਲਿਆ, ਸੁਣੋ ਚਤੁਰ ਨਾਰ, ਪਤੀ ਦੀ ਕਸਮ ਤੈਨੂੰ ਪਹਿਲਾਂ ਜੇ ਦੇ ਜਵਾਬ ਤੇ ਫੇਰ ਕਰ ਦੇਹਲੀ ਪਾਰ। ਉਹ ਕਹਿੰਦਾ ਕਿ ਬਿਨਾਂ ਚਾਂਦੀ ਦੇ ਗਹਿਣੇ, ਬਿਨਾਂ ਸੋਨੇ ਚਾਂਦੀ ਤੋਂ ਕੋਈ ਸ਼ਿੰਗਾਰ ਨਹੀਂ ਆ ਉਸ ਚੀਜ਼ ਤੇ, ਕੋਈ ਆਰਟੀਫਿਸ਼ਲ ਚੀਜ਼ ਨਹੀਂ ਲੱਗੀ ਆ, ਲੇਕਿਨ ਉਹਦੇ ਵਿੱਚ ਪਾਣੀ ਭਰਿਆ ਜਾਂਦਾ ਫਿਰ ਵੀ ਉਹ ਕੀ ਚੀਜ਼ ਆ? ਤਾਂ ਅੱਗੋਂ ਜਿਹੜੀ ਨੂੰਹ ਆ ਉਹ ਦੱਸਦੀ ਆ ਕਿ ਪਾਣੀ ਵਿੱਚ ਹੀ ਜਨਮੀ ਤੇ ਪਾਣੀ ਵਿੱਚ ਹੀ ਗਲੀ ਜਾਵੇ ਤੇ ਜੇ ਬਲਦੀ ਅੱਗ ਤੇ ਰੱਖ ਦਈਏ ਤਾਂ ਅਮਰ ਹੋ ਜਾਵੇ। ਉਹ ਕਹਿੰਦੀ ਆ ਕਿ ਜਿਹੜਾ ਘੜਾ ਨਾ, ਉਹ ਮਿੱਟੀ ਜਿਹੜੀ ਆ ਉਹ ਪਾਣੀ ਵਿੱਚੋਂ ਹੀ ਆ, ਮਿੱਟੀ ਦੇ ਪਾਣੀ ਵਿੱਚੋਂ ਹੀ ਜਨਮ ਲਿਆ ਵਿਆ ਤੇ ਜੇ ਪਾਣੀ ਵਿੱਚ ਹੀ ਰੱਖ ਦਈਏ ਤਾਂ ਉਹ ਘੜਾ ਪਾਣੀ ਵਿੱਚ ਹੀ ਗਲ ਜਾਂਦਾ ਤੇ ਜੇ ਉਹਨੂੰ ਬਲਦੀ ਅੱਗ ਤੇ ਰੱਖ ਦਈਏ ਤਾਂ ਉਹ ਹਮੇਸ਼ਾ ਲਈ ਪੱਕਾ ਹੋ ਜਾਂਦਾ, ਅਮਰ ਹੋ ਜਾਂਦਾ। ਇੰਨੀ ਚੁਸਤ ਚਲਾਕੀ ਨਾਲ ਜਿਹੜੀ ਨੂੰਹ ਆ ਉਹ ਜਵਾਬ ਦਿੰਦੀ ਆ। ਤਾਂ ਅੱਗੋਂ ਜਿਹੜਾ ਸਹੁਰਾ ਖੁਸ਼ ਹੋ ਕੇ ਇੱਕ ਬੁਝਾਰਤ ਉਹਨੂੰ ਹੋਰ ਪਾਉਂਦਾ, ਕੀ ਕਹਿੰਦਾ ਕਿ ਐਨੀ ਲੰਮੀ ਸਿੱਕਰੀ ਡੱਲ ਵਿੱਚ ਉਤਾਰੇ, ਛੰਮਾ ਛੰਮਾ ਕਰ ਪਾਣੀ ਭਰ ਲਿਆਈ ਦੀ ਪਿਆਸ ਬੁਝਾਏ। ਉਹ ਕਹਿੰਦਾ ਕਿ ਇਹ ਸਵਾਲ ਦਾ ਜਿਹੜਾ ਇਹ ਬੁਝਾਰਤ ਦਾ ਜਵਾਬ ਆ, ਹੁਣ ਤੂੰ ਮੈਨੂੰ ਧੀਏ ਦੇ। ਤਾਂ ਅੱਗੋਂ ਫਿਰ ਉਹੀ ਨੂੰਹ ਕਹਿੰਦੀ ਆ ਕਿ ਕਿਉਂ ਨਾ ਪਿਤਾ ਜੀ, ਮੈਂ ਤੁਹਾਡਾ ਇਸੇ ਬੁਝਾਰਤ ਦਾ ਜਵਾਬ ਵੀ ਆਪਦੀ ਇੱਕ ਬੁਝਾਰਤ ਰਾਹੀਂ ਦਵਾਂਗੀ। ਉਹ ਕਹਿੰਦਾ ਠੀਕ ਆ। ਅੱਗੋਂ ਜਵਾਬ ਦਿੰਦੀ ਆ ਕਿ ਪੋਰੀ ਨਾਲ ਲਿਪਟੀ ਪਈ ਪਾਣੀ ਵਿੱਚ ਦਹੀਂ ਲਿਪਟ ਡੋਲ, ਪਾਣੀ ਭਰ ਲਿਆ ਦਿੱਤੀ ਪਿਆਸ ਬੁਝਾ। ਉਹ ਕਹਿੰਦੀ ਆ ਕਿ ਜਿਹੜੀ ਪੋਰੀ ਨਾਲ ਲਮਕੀ ਪਈ ਆ ਬਾਲਟੀ ਆ ਜਿਹੜੀ, ਉਹਨੂੰ ਅਸੀਂ ਜਦੋਂ ਰੱਸੀ ਨਾਲ ਲਮਕਾ ਦਿੰਦੇ ਆ ਤਾਂ ਉਹ ਖੂਹ ਵਿੱਚ ਲਮਕ ਜਾਂਦੀ ਆ ਤੇ ਜਿਹੜਾ ਪਾਣੀ ਆ ਬਾਹਰ ਕੱਢ ਲਿਆਉਂਦੀ ਆ ਤੇ ਫਿਰ ਸਾਡੀ ਪਿਆਸ ਬੁਝਾ ਦਿੰਦੀ ਆ। ਹੁਣ ਕਿਸਾਨ ਬਹੁਤ ਖੁਸ਼ ਹੁੰਦਾ ਤੇ ਉਹ ਖੁਸ਼ੀ ਨਾਲ ਝੂਮ ਉੱਠਦਾ ਤੇ ਉਹ ਆਖਿਰ ਦੱਸਦਾ ਫਿਰ ਆਪਦੀ ਨੂੰਹ ਨੂੰ ਕਿ ਧੀਏ, ਮੈਂ ਕਿਉਂ ਚਾਹੁੰਦਾ ਸੀ ਕਿ ਜਿਹੜੀ ਮੇਰੀ ਨੂੰਹ ਆ ਉਹ ਬਹੁਤ ਜ਼ਿਆਦਾ ਚੁਸਤ ਹੋਵੇ। ਉਹ ਚਾਹੁੰਦਾ, ਉਹ ਕਹਿੰਦਾ ਕਿ ਮੇਰਾ ਜਿਹੜਾ ਸੁਪੁੱਤਰ ਆ ਨਾ ਉਹ ਬਹੁਤ ਭੋਲਾ, ਅਤੇ ਜਿਹੜੇ ਅੱਜ ਦੇ ਲੋਕ ਆ ਨਾ, ਉਹ ਇੱਕ ਦੂਜੇ ਨੂੰ ਵੇਖ ਕੇ ਨਹੀਂ ਜਰਦੇ। ਮੈਂ ਨਹੀਂ ਸੀ ਚਾਹੁੰਦਾ ਕਿ ਮੇਰੇ ਸੁਪੁੱਤਰ ਦਾ ਭੋਲੇਪਨ ਦਾ ਕੋਈ ਫਾਇਦਾ ਉਠਾਵੇ, ਕਿ ਜੇਕਰ ਉਹ ਭੋਲਾ ਅਤੇ ਉਹਦੀ ਪਤਨੀ ਵੀ ਜਿਹੜੀ ਆ ਭੋਲੀ ਆ ਗਈ ਤਾਂ ਸਾਨੂੰ ਜਿਹੜਾ ਸ਼ਰੀਕਾਂ ਨੇ ਆ ਸਾਡੇ ਖਾਨਦਾਨ 'ਚ ਰਹਿਣ ਨਹੀਂ ਦੇਣਾ। ਮੈਂ ਚਾਹੁੰਦਾ ਸੀ ਮੇਰੀ ਨੂੰਹ ਚੁਸਤ ਚਲਾਕ ਹੋਵੇ ਤਾਂ ਕਿ ਸਾਡੇ ਘਰ ਨੂੰ ਅੱਗੇ ਤੋਰ ਸਕੇ, ਉਹ ਪੜ੍ਹੀ ਲਿਖੀ ਹੋਵੇ, ਸਮਝਦਾਰ ਹੋਵੇ, ਜਿਹੜੇ ਸਾਡੇ ਖਾਨਦਾਨ ਨੂੰ ਇੱਕ ਨਵੀਂ ਸੇਧ ਦੇਵੇ। ਤਾਂ ਉਹ ਅੱਜ ਤੇਰੇ ਤੋਂ ਮੈਂ ਉਹ ਉਮੀਦ ਅੱਜ ਪੂਰੀ ਕੀਤੀ ਆ, ਜਿਉਂਦੀ ਵਸਦੀ ਰਹਿ। ਜਦੋਂ ਨੂੰਹ ਤੋਂ ਇਹ ਪ੍ਰੀਖਿਆ ਉਹਦਾ ਸਹੁਰਾ ਲੈ ਰਿਹਾ ਹੁੰਦਾ ਤਾਂ ਉਹਨਾਂ ਦੇ ਘਰ ਇੱਕ ਕੁੱਤਾ ਰੱਖਿਆ ਹੁੰਦਾ। ਉਹ ਕੁੱਤਾ ਸਾਰੀਆਂ ਗੱਲਾਂ ਸੁਣ ਰਿਹਾ ਹੁੰਦਾ। ਤਾਂ ਜਦੋਂ ਕੁੱਤਾ ਸੁਣਦਾ ਤੇ ਉਹ ਕਹਿੰਦਾ ਹੈ ਕਿ ਜੇ ਸਿੱਖਿਆ ਨਾਲ, ਕੁਛ ਪੜ੍ਹਨ ਲਿਖਣ ਨਾਲ ਇਹਦੀ ਨੂੰਹ ਇੰਨੀ ਹੁਸ਼ਿਆਰ ਹੋ ਸਕਦੀ ਆ ਕਿ ਕੀ ਮੈਂ ਨਹੀਂ ਹੋ ਸਕਦਾ? ਕੁੱਤਾ ਇੱਕ ਜਿਹੜਾ ਸਿਖਲਾਈ ਦਿੰਦਾ ਸੂਝਵਾਨ ਗਿਆਨੀ ਉਹਦੇ ਕੋਲੇ ਜਾਂਦਾ ਤੇ ਉਹ ਗਿਆਨੀ ਨੂੰ ਜਾ ਕੇ ਕਹਿੰਦਾ ਕਿ ਗਿਆਨੀ ਜੀ, ਤੁਸੀਂ ਬੱਚਿਆਂ ਨੂੰ ਸਿੱਖਿਆ ਦਿੰਦੇ ਹੋ ਤਾਂ ਮੈਂ ਵੀ ਤੁਹਾਡੇ ਕੋਲੇ ਸਿੱਖਿਆ ਲੈਣ ਆ ਜਾਇਆ ਕਰਾਂ, ਹੋ ਸਕਦਾ ਕਿ ਮੈਂ ਵੀ ਉਹਨਾਂ ਦੀ ਨੂੰਹ ਵਾਂਗੂ ਤੇਜ਼ ਤਰਾਰ ਅਤੇ ਸਮਝਦਾਰ ਹੋ ਜਾਂ। ਗਿਆਨੀ ਕਹਿੰਦਾ, ਨਹੀਂ ਭਾਈ, ਮੈਂ ਤੈਨੂੰ, ਤੂੰ ਇੱਕ ਕੂਕਰ ਆ, ਮੈਂ ਤੈਨੂੰ ਨਹੀਂ ਸਿੱਖਿਆ ਦੇ ਸਕਦਾ ਗਾ, ਤੇਰੇ 'ਚ ਤਾਂ ਗਲਤੀਆਂ ਹੀ ਬਹੁਤ ਨੇ। ਤਾਂ ਕੁੱਤਾ ਕਹਿੰਦਾ ਕਿ ਤੁਸੀਂ ਮੈਨੂੰ ਦੱਸੋ ਵੀ ਮੇਰੇ 'ਚ ਕੀ ਗਲਤੀਆਂ? ਕਹਿੰਦਾ, ਸਭ ਤੋਂ ਪਹਿਲੀ ਗਲਤੀ ਤਾਂ ਤੁਸੀਂ ਕਿਸੇ ਨੂੰ ਦੇਖਦੇ ਨਹੀਂ, ਤੁਸੀਂ ਕੰਧ ਦੇ ਉੱਪਰ ਪਿਸ਼ਾਬ ਕਰ ਦਿੰਦੇ ਹੋ। ਤਾਂ ਕੁੱਤਾ ਕਹਿੰਦਾ, ਠੀਕ ਆ, ਇਹ ਸਾਡੀ ਗਲਤੀ ਆ। ਦੂਜੇ ਨੰਬਰ 'ਤੇ ਉਹ ਕਹਿੰਦਾ, ਤੁਸੀਂ ਦੇਖਦੇ ਨਹੀਂ ਗੇ, ਤੁਸੀਂ ਰਾਹ ਦੇ ਵਿਚਕਾਰ ਟੋਇਆ ਪੱਟ ਕੇ ਬੈਠ ਜਾਂਦੇ ਹੋ। ਕਹਿੰਦਾ, ਠੀਕ ਆ। ਗਿਆਨੀ ਕਹਿੰਦਾ, ਤੀਜੀ ਗਲਤੀ ਆ ਜਿਹੜੀ ਤੁਹਾਡੀ ਉਹ ਆ ਕਿ ਜੇਕਰ ਕੋਈ ਮੰਗਤਾ ਜਾਂ ਬ੍ਰਹਮ ਗਿਆਨੀ ਜਾਂ ਕੋਈ ਫਕੀਰ ਮੰਗਣ ਲਈ ਆਉਂਦਾ ਘਰਾਂ ਦੇ ਵਿੱਚ ਖੈਰ, ਤਾਂ ਤੁਸੀਂ ਉਹਨੂੰ ਭੌਂਕਣਾ ਸ਼ੁਰੂ ਕਰ ਦਿੰਦੇ ਹੋ। ਉਹ ਤਾਂ ਰੱਬ ਦਾ ਰੂਪ ਹੁੰਦਾ। ਭਈ ਤੁਹਾਡੇ 'ਚ ਤਾਂ ਬਹੁਤ ਗਲਤੀਆਂ ਨੇ, ਮੈਂ ਤੈਨੂੰ ਨਹੀਂ ਪੜ੍ਹਾ ਸਕਦਾ। ਕੁੱਤਾ ਕਹਿੰਦਾ ਕਿ ਗਿਆਨੀ ਜੀ, ਤੁਸੀਂ ਪੜ੍ਹਾਉਣਾ ਜਾਂ ਨਾ ਪੜ੍ਹਾਉਣਾ ਤੁਹਾਡੀ ਮਰਜ਼ੀ ਆ, ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਤਿੰਨਾਂ ਗੱਲਾਂ ਦੇ ਪਿੱਛੇ ਸਾਡਾ ਕੀ ਕਾਰਨ ਆ। ਸਭ ਤੋਂ ਪਹਿਲਾਂ ਤਾਂ ਕਹਿੰਦਾ ਕਿ ਅਸੀਂ ਜੋ ਤੁਸੀਂ ਕੰਧ 'ਤੇ ਪਿਸ਼ਾਬ ਕਰਨ ਦੀ ਗੱਲ ਕੀਤੀ ਆ, ਤਾਂ ਅਸੀਂ ਉਹ ਤਾਂ ਕਰਦੇ ਹਾਂ ਕਿਉਂਕਿ ਸਾਡੇ ਉੱਪਰ ਆਸਮਾਨ ਆ, ਪਵਿੱਤਰ ਆਸਮਾਨ ਆ ਅਤੇ ਨੀਚੇ ਸਾਡੀ ਧਰਤੀ ਮਾਂ, ਅਤੇ ਅਸੀਂ ਨਹੀਂ ਚਾਹੁੰਦੇ ਕਿ ਸਾਡੀ ਧਰਤੀ ਮਾਂ 'ਤੇ ਅਸੀਂ ਗੰਦ ਪਾਈਏ। ਦੂਜਾ ਤੁਸੀਂ ਗੱਲ ਕੀਤੀ ਆ ਕਿ ਤੁਸੀਂ ਰਾਹਾਂ ਦੇ ਵਿੱਚ ਟੋਏ ਪੱਟ ਕੇ ਬੈਠ ਜਾਂਦੇ ਹੋ। ਕਹਿੰਦਾ, ਅਸੀਂ ਸੋਚਦੇ ਹਾਂ ਕਿ ਰਾਹਾਂ ਦੇ ਵਿੱਚ ਅਸੀਂ ਟੋਏ ਤਾਂ ਪੱਟਦੇ ਹਾਂ ਕਿ ਜੇਕਰ ਕੋਈ ਪੀ ਪੀਰ ਫਕੀਰ ਜਾਂਦਾ ਤਾਂ ਉਹਦਾ ਠੇਡਾ ਵੱਜਿਆ ਤਾਂ ਸਾਨੂੰ ਕੋਈ ਬਦਦੁਆ ਹੀ ਐਸੀ ਲੱਗੇ ਕਿ ਸਾਡਾ ਜਿਹੜਾ ਇਹ ਜਨਮ ਤੋਂ ਛੁਟਕਾਰਾ ਮਿਲ ਜਾਵੇ, ਕਿ ਸਾਨੂੰ ਸਾਰੀ ਜ਼ਿੰਦਗੀ ਭੌਂਕਣਾ ਨਾ ਪਵੇ। ਤਾਂ ਤੀਜਾ ਉਹ ਕਹਿੰਦੇ ਆ ਕਿ ਜਦੋਂ ਕੋਈ ਪੀ ਪੀਰ ਫਕੀਰ ਗਲੀਆਂ ਵਿੱਚ ਆਉਂਦਾ ਤਾਂ ਅਸੀਂ ਜਿਹੜਾ ਉਹਨਾਂ ਨੂੰ ਭੌਂਕਣਾ ਕਿਉਂ ਸ਼ੁਰੂ ਕਰਦੇ ਹਾਂ? ਅਸੀਂ ਤਾਂ ਭੌਂਕਦੇ ਹਾਂ ਕਿ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਜੇਕਰ ਤੁਸੀਂ ਘਰ-ਬਾਰ ਛੱਡਿਆ ਹੀ ਆ, ਤਾਂ ਹੁਣ ਤੁਹਾਨੂੰ ਇੱਥੋਂ ਜਾ ਕੇ ਦੂਰ ਹਿਮਾਲਿਆ ਪਰਬਤ 'ਤੇ ਰਹਿਣਾ ਚਾਹੀਦਾ, ਤੁਹਾਨੂੰ ਆਪਦੀ ਤਪੱਸਿਆ ਉੱਥੇ ਕਰਨੀ ਚਾਹੀਦੀ ਆ, ਨਾ ਕਿ ਇੱਥੇ ਗਲੀਆਂ ਵਿੱਚ ਰੋਲਣਾ ਚਾਹੀਦਾ। ਤਾਂ ਚੌਥੀ ਗੱਲ ਆ ਕਿ ਜਿਹੜਾ ਸਾਡਾ ਸਭ ਤੋਂ ਵੱਡਾ ਕਸੂਰ ਮੰਨਿਆ ਜਾਂਦਾ ਕਿ ਅਸੀਂ ਸ਼ਾਮ ਨੂੰ ਆਸਮਾਨ ਵੱਲੀ ਮੂੰਹ ਕਰਕੇ ਕਿਉਂ ਰੋਂਦੇ ਹਾਂ, ਜਿਹੜਾ ਕਿ ਸਾਨੂੰ ਲੋਕ ਨਫ਼ਰਤ ਕਰਦੇ ਆ। ਉਹ ਕਹਿੰਦਾ ਕਿ ਇਹ ਸਾਡਾ ਪ੍ਰਾਰਥਨਾ ਦਾ ਟਾਈਮ ਆ ਤੇ ਇਹ ਅਸੀਂ ਕਿ ਅਸੀਂ ਪਰਮਾਤਮਾ ਦੇ ਨਾਲ ਗੱਲਾਂ ਕਰਦੇ ਤੇ ਆਪਦੀਆਂ ਸ਼ਿਕਾਇਤਾਂ ਦੱਸਦੇ ਹਾਂ। ਤਾਂ ਹੁਣ ਗਿਆਨੀ ਹੈਰਾਨ ਹੋ ਜਾਂਦਾ ਕਿ ਤੂੰ ਤਾਂ ਸਾਡੇ ਇਨਸਾਨਾਂ ਤੋਂ ਵੀ ਵੱਧ ਸਮਝਦਾਰ ਹੋ ਤੁਸੀਂ ਤਾਂ, ਤੇ ਕਿਉਂ ਨਹੀਂ ਮੈਂ ਤੈਨੂੰ ਸਿੱਖਿਆ ਦੇ ਸਕਾਂ ਕਿ ਕਿਉਂ ਤੂੰ ਇੱਥੇ ਆ ਕੇ ਸਮਝਦਾਰ ਹੋ ਜਾਵੇਂ। ਤਾਂ ਉਹ ਕੁੱਕਰ ਨੂੰ ਕਹਿੰਦਾ ਕਿ ਤੂੰ ਕੱਲ੍ਹ ਤੋਂ ਇੱਥੇ ਆ ਕੇ ਮੇਰੇ ਕੋਲੇ ਸਿੱਖਿਆ ਲੈ ਸਕਦਾ। ਤਾਂ ਹੁਣ ਜਿਹੜਾ ਕੁੱਤਾ ਉਹ ਖੁਸ਼ੀ-ਖੁਸ਼ੀ ਵਾਪਸ ਆਉਂਦਾ। ਇਹ ਕਹਾਣੀ ਨਾਲ ਜਿਹੜਾ ਕੁੱਤੇ ਨੂੰ ਆਪਾਂ ਰਿਲੇਟ ਕੀਤਾ ਗਿਆ ਹੈ ਨਾ, ਉਹ ਕੁੱਤਾ ਸੱਚਮੁੱਚ ਬੋਲਦਾ ਨਹੀਂ ਸੀ, ਲੇਕਿਨ ਇਹ ਮਨ ਘੜਤ ਕਹਾਣੀ ਹੈ ਇੱਕ ਇੱਕ ਸਿੱਖਿਆ ਨੂੰ ਲੈ ਕੇ ਕਿ ਸਿੱਖਿਆ ਕਿੰਨੀ ਜ਼ਰੂਰੀ ਆ। ਸਿੱਖਿਆ ਕਿਸੇ ਲੈਵਲ ਤੱਕ ਅਸੀਂ ਕਿਸੇ ਦਾ ਅੰਦਾਜ਼ਾ ਨਹੀਂ ਲਾ ਸਕਦੇ ਕਿ ਕਿਹੜਾ ਬੰਦਾ ਕੀ ਕਰ ਰਿਹਾ, ਉਹਦਾ ਕੀ ਮਤਲਬ ਹੈ ਨਾ। ਤਾਂ ਇਹ ਕਹਾਣੀ ਵਿੱਚ ਸਿੱਖਿਆ ਨੂੰ ਜਿਹੜੀ ਮਹੱਤਤਾ ਦਿੱਤੀ ਗਈ ਆ। ਉਮੀਦ ਆ ਕਿ ਤੁਹਾਨੂੰ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਕੱਲ੍ਹ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ। ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ ਕਿ ਤੁਸੀਂ ਕਿਸ ਤਰ੍ਹਾਂ ਦੀਆਂ ਕਹਾਣੀਆਂ ਸੁਣਨਾ ਪਸੰਦ ਕਰਦੇ ਹੋ ਤੇ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ। ਕੱਲ੍ਹ ਆਪਾਂ ਇੱਕ ਨਵੀਂ ਕਹਾਣੀ ਦੇ ਨਾਲ, ਨਵੀਂ ਆਸ ਦੇ ਨਾਲ ਆਵਾਂਗੇ। ਅੱਜ ਲਈ ਸਤਿ ਸ਼੍ਰੀ ਅਕਾਲ।